ਗਣਤੰਤਰਤਾ ਦਿਵਸ ਤੇ ਅੱਜ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਝੰਡਾ ਲਹਿਰਾਉਣ ਦੇ ਲਈ ਪਹੁੰਚੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਉਹਨਾਂ ਵੱਲੋਂ ਜਿੱਥੇ ਝੰਡਾ ਲਹਿਰਾਇਆ ਗਿਆ, ਉੱਥੇ ਪਰੇਡ ਟੁਕੜੀਆਂ ਵੱਲੋਂ ਅੱਜ ਆਪਣਾ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਪਰੇਡ ਵੀ ਕੀਤੀ ਗਈ ਤੇ ਉਹਨਾਂ ਵੱਲੋਂ ਪਰੇਡ ਦਾ ਨਿਰੀਖਣ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਜੋ ਝਾਕੀਆਂ ਸੀ, ਉਹ ਵੀ ਦੇਖਣ ਨੂੰ ਮਿਲੀਆਂ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਬਠਿੰਡਾ ਦੇ ਖੇਡ ਸਟੇਡੀਅਮ, ਆਪਣਾ ਖੇਡ ਸਟੇਡੀਅਮ ਸਾਰੀਆਂ ਤਸਵੀਰਾਂ ਅਤੇ ਨਾਲ ਨਾਲ ਬੱਚਿਆਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਆ ਯਾਰ ਉਹ ਬਠਿੰਡਾ ਦੇ ਅੰਦਰ ਕੀਤਾ ਗਿਆ। ਇਹ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਖੇਡ ਸਟੇਡੀਅਮ ਦੀਆਂ, ਜਿੱਥੇ ਅੱਜ ਗਣਤੰਤਰਤਾ ਦਿਵਸ ਦੇ ਉੱਤੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਪਹੁੰਚੇ ਹੋਏ ਹਨ ਅਤੇ ਉਹਨਾਂ ਵੱਲੋਂ ਜਿੱਥੇ ਪਰੇਡ ਦਾ ਨਿਰੀਖਣ ਕੀਤਾ ਗਿਆ, ਉੱਥੇ ਚੰਗਾ ਕੰਮ ਕਰਨ ਵਾਲੇ ਜਿਹੜੇ ਵਿਅਕਤੀ ਸੀ ਜਾਂ ਪੁਲਿਸ ਮੁਲਾਜ਼ਮ ਸੀ, ਉਹਨਾਂ ਨੂੰ ਇਹਨਾਂ ਵੱਲੋਂ ਜਿਹੜਾ ਹੈ ਉਹ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਇਹਨਾਂ ਵੱਲੋਂ ਜਿਹੜਾ ਹੈ ਕੀਤਾ ਗਿਆ। ਸਾਰੀਆਂ ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਖੇਡ ਸਟੇਡੀਅਮ ਦੀਆਂ, ਜਿੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਆਪਣਾ ਇਕੱਠੇ ਸਨ। ਬਠਿੰਡਾ ਦੇ ਐਸਐਸਪੀ ਨਾਲ ਦਿਖਾਈ ਦੇ ਰਿਹਾ, ਬਠਿੰਡਾ ਦੇ ਡਿਪਟੀ ਕਮਿਸ਼ਨਰ ਨਾਲ ਦਿਖਾਈ ਰਿਹਾ ਉਹ ਅਤੇ ਉਹਨਾਂ ਦੇ ਨਾਲ ਬਠਿੰਡਾ ਸ਼ਹਿਰ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਉਹਨਾਂ ਦੇ ਨਾਲ ਦਿਖਾਈ ਦੇ ਰਹੇ ਹੈ। ਉਹਨਾਂ ਦੇ ਨਾਲ ਹੀ ਜੇ ਆਪਾਂ ਗੱਲ ਕਰੀਏ, ਭੁੱਚੋ ਹਲਕੇ ਦੇ ਵਿਧਾਇਕ ਨੇ ਅਤੇ ਬਠਿੰਡਾ ਦਿਹਾਤੀ ਦੇ ਵਿਧਾਇਕ ਨੇ, ਉਹ ਵੀ ਉਹਨਾਂ ਦੇ ਨਾਲ ਜਿਹੜੇ ਨੇ ਇਹ ਆਪਣਾ ਦਿਖਾਈ ਦੇ ਰਹੇ ਹਨ। ਇਸ ਨੂੰ ਦਿਖਾ ਰਿਹਾ ਇਹ ਗਣਤੰਤਰਤਾ ਦਿਵਸ ਦੀਆਂ ਬਠਿੰਡਾ ਦੇ ਖੇਡ ਸਟੇਡੀਅਮ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਹਰਪਾਲ ਸਿੰਘ ਚੀਮਾ ਵੱਲੋਂ ਝੰਡਾ ਲਹਿਰਾਇਆ ਗਿਆ। ਉੱਥੇ ਨਾਲ ਨਾਲ ਜੇ ਗੱਲ ਕਰੀਏ ਤਾਂ ਇਹਨਾਂ ਵੱਲੋਂ ਇੱਥੇ ਜਿਹੜੇ ਆਪਣਾ ਸੁਤੰਤਰਤਾ ਸੈਲਾਨੀ ਸੀ, ਉਹਨਾਂ ਨੂੰ ਵੀ ਇਹਨਾਂ ਵੱਲੋਂ ਸਨਮਾਨ ਦਿੱਤਾ ਗਿਆ ਅਤੇ ਇਸ ਦੇ ਨਾਲ ਨਾਲ ਕੁਝ ਜੋ ਆਪਣਾ ਵਿਧਵਾਵਾਂ ਔਰਤਾਂ ਸਨ, ਉਹਨਾਂ ਨੂੰ ਸਿਲਾਈ ਮਸ਼ੀਨਾਂ ਦਿੱਤੀਆਂ ਗਈਆਂ ਅਤੇ ਜਿਹੜੇ ਅੰਗਹੀਣ ਸਨ, ਉਹਨਾਂ ਨੂੰ ਇਹਨਾਂ ਵੱਲੋਂ ਟਰਾਈਸਾਈਕਲ ਵੀ ਆਪਣਾ ਦਿੱਤੇ ਗਏ। ਸਾਰੀਆਂ ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਖੇਡ ਸਟੇਡੀਅਮ ਦੀਆਂ, ਜਿੱਥੇ ਚੰਗੀ ਕਾਰਗੁਜ਼ਾਰੀ ਕਰਨ ਵਾਲੇ ਬੱਚਿਆਂ ਨੂੰ ਇਹਨਾਂ ਵੱਲੋਂ ਜਿਹੜਾ ਹੈ ਅਤੇ ਹੋਰ ਜਿਹੜੇ ਇਸ ਦੇ ਨਾਲ ਜਿਹੜੇ ਹੋਰ ਲੋਕ ਸਨ, ਉਹਨਾਂ ਨੂੰ ਵੀ ਇਹਨਾਂ ਵੱਲੋਂ ਸਨਮਾਨਿਤ ਜਿਹੜਾ ਉਹ ਬਠਿੰਡਾ ਦੇ ਅੰਦਰ ਕੀਤਾ ਗਿਆ। ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਖੇਡ ਸਟੇਡੀਅਮ ਦੀਆਂ ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਵਿੱਤ ਮੰਤਰੀ ਹਰਪਾਲ ਚੀਮਾ ਤੇ ਇਸ ਖੇਡ ਸਟੇਡੀਅਮ ਦੇ ਅੰਦਰ ਹੋਰ ਝਲਕੀਆਂ ਵੀ ਦੇਖੋ ਇਸ ਸਾਰੇ ਪ੍ਰੋਗਰਾਮ ਦੇ ਅੰਦਰ।
ਮਾਨਯੋਗ ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਜੀ।
ਠੀਕ ਹੈ ਸਰ।
ਇਸ ਤੋਂ ਅਗਲੀ ਟੁਕੜੀ ਪੰਜਾਬ ਪੁਲਿਸ ਮਹਿਲਾ ਵਿੰਗ ਦੀ ਹੈ।
ਪਿੱਛੇ ਕਰ ਲਓ ਬਾਈ।
ਪਿੱਛੇ ਕਰ ਲਓ ਥੋੜ੍ਹਾ ਜਿਹਾ।
ਪਿੱਛੇ ਕਰ ਲਓ ਯਾਰ ਥੋੜ੍ਹੇ ਥੋੜ੍ਹੇ।
ਹਾਂਜੀ, ਚੀਮਾ। ਅੱਜ ਦੇ 26 ਦਿਹਾੜੇ, 26 ਜਨਵਰੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ 77ਵੇਂ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਮੂਹ ਭਾਰਤੀਆਂ ਨੂੰ, ਸਮੂਹ ਪੰਜਾਬੀਆਂ ਨੂੰ, ਦੇਸ਼ ਵਿਦੇਸ਼ ਵਸਦੇ ਸਾਰੇ ਲੋਕਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ। ਅੱਜ ਪੂਰੇ 77 ਸਾਲ ਹੋ ਚੁੱਕੇ ਨੇ ਕਿ ਸਾਡਾ ਦੇਸ਼ ਦੇ ਅੰਦਰ ਸੰਵਿਧਾਨ ਲਾਗੂ ਹੋਇਆਗਾ ਔਰ 77ਵਾਂ ਗਣਤੰਤਰ ਦਿਵਸ ਆ ਔਰ ਸਾਰਿਆਂ ਨੂੰ ਮੁਬਾਰਕਬਾਦ।
ਚੀਮਾ ਸਾਹਿਬ, ਇੱਕ ਪਾਸੇ ਤਾਂ ਫ੍ਰੀ ਵੀ ਦਿੱਤੇ ਜਾ ਰਹੇ, ਦੂਸਰੇ ਪਾਸੇ ਕੇਂਦਰ ਤੋਂ ਲਗਾਤਾਰ ਕਰਜ਼ਾ ਲਿੱਤਾ ਜਾ ਰਿਹਾ, ਕਿਵੇਂ ਠੀਕ ਆਊਗਾ?
ਦੇਖੋ, ਪੰਜਾਬ ਦੇ ਅੰਦਰ ਜਦੋਂ ਤੋਂ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਲਗਾਤਾਰ ਅਸੀਂ ਆਪਦਾ ਜਿਹੜਾ ਮਾਲੀਆ ਗਾ ਉਹ ਵਧਾਇਆਗਾ, ਜਿਹੜਾ ਮੈਂ ਪਹਿਲਾਂ ਵੀ ਜ਼ਿਕਰ ਕੀਤਾਗਾ, ਚਾਹੇ ਉਹ GST ਦੀ ਗੱਲ ਆ, ਚਾਹੇ ਐਕਸਾਈਜ਼ ਦੀ ਗੱਲ ਆ, ਚਾਹੇ ਨਾਨ ਟੈਕਸ ਰੈਵਨਿਊ ਦੀ ਗੱਲ ਆ, ਸਾਰੇ ਹੈੱਡ ਦੇ ਅੰਦਰ ਅਸੀਂ ਚੋਖਾ ਵਾਧਾ ਕੀਤਾਗਾ। ਖਾਸ ਕਰਕੇ ਜੇ ਆਪਾਂ ਕੰਪੇਅਰ ਕਰੀਏ ਕਾਂਗਰਸ ਦੇ 5 ਸਾਲ, ਅਕਾਲੀ ਦਲ ਬੀਜੇਪੀ ਦੇ 5 ਸਾਲ, ਉਹਨਾਂ ਸਾਰਿਆਂ ਦੇ 5 ਸਾਲ ਦੇ ਉੱਤੇ ਸਾਡੇ 3 ਸਾਲ ਜਿਹੜੇ ਨੇਗੇ ਉਹ ਭਾਰੂ ਪੈਂਦੇ ਨੇਗੇ। ਸਾਡਾ ਕਰ ਜਿਹੜਾ ਟੈਕਸ ਹੈਗਾ ਉਹਨਾਂ ਤੋਂ ਵੱਧ ਕਲੈਕਸ਼ਨ ਹੋਈ ਆ ਔਰ ਕੋਈ ਵੀ ਨਵਾਂ ਟੈਕਸ ਇਹਨਾਂ 4 ਸਾਲਾਂ ਦੇ ਵਿੱਚ, 3.5 ਸਾਲਾਂ ਦੇ ਵਿੱਚ ਪੰਜਾਬ 'ਚ ਨਹੀਂ ਲੱਗਿਆ, ਬਲਕਿ ਲੋਕਾਂ ਨੂੰ ਜੇ ਅੱਜ ਗੱਲ ਕਰੀਏ 600 ਯੂਨਿਟ ਮੁਫਤ ਬਿਜਲੀ ਮਿਲ ਰਹੀ ਆ। ਅੱਜ ਪੰਜਾਬ ਦੇ ਕਿਸਾਨ ਦੇ ਆਖਰੀ ਖੇਤ ਤੱਕ ਜਿਹੜਾ ਉਹ ਪਾਣੀ ਪਹੁੰਚ ਰਿਹਾਗਾ ਔਰ ਪੰਜਾਬ ਦੇ ਕਿਸਾਨ ਨੂੰ ਦਿਨੇ ਬਿਜਲੀ ਮਿਲ ਰਹੀ ਆ ਔਰ 10 ਲੱਖ ਰੁਪਏ ਤੱਕ ਦੀ ਸਿਹਤ ਯੋਜਨਾ ਜਿਹੜੀ ਆ ਉਹ ਅਸੀਂ ਪੰਜਾਬ 'ਚ ਲਾਗੂ ਕਰਨ ਵਾਲਾ ਪੰਜਾਬ ਜਿਹੜਾ ਪਹਿਲਾ ਰਾਜ ਬਣ ਚੁੱਕਿਆਗਾ। ਪੰਜਾਬ ਦੇ ਅੰਦਰ ਜੇ ਗੱਲ ਕਰੀਏ ਅਸੀਂ ਇੰਪਲਾਇਮੈਂਟ ਦੀ, 60,000 ਸਰਕਾਰੀ ਨੌਕਰੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪਿਛਲੇ 3.5 ਸਾਲ 'ਚ ਅਸੀਂ ਪੰਜਾਬ ਦੇ ਲੋਕਾਂ ਨੂੰ ਦੇ ਚੁੱਕੇ ਹਾਂ, ਪੰਜਾਬ ਦੇ ਨੌਜਵਾਨ ਲੋਕਾਂ ਨੂੰ ਦੇ ਚੁੱਕੇ ਹਾਂ, ਬੱਚੇ ਬੱਚੀਆਂ ਨੂੰ ਦੇ ਚੁੱਕੇ ਹਾਂ ਔਰ ਬਿਲਕੁਲ ਮੈਰਿਟ ਦੇ ਆਧਾਰ ਦੇ ਉੱਤੇ, ਬਿਲਕੁਲ ਬਗੈਰ ਕਿਸੇ ਭਾਈ ਭਤੀਜਾਵਾਦ ਦੇ। ਔਰ ਇਸੇ ਤਰ੍ਹਾਂ 1.5 ਲੱਖ ਕਰੋੜ ਦਾ ਨਿਵੇਸ਼ ਜਿਹੜਾ ਉਹ ਪੰਜਾਬ 'ਚ ਹੋਇਆ, ਜਿਹਦੇ ਕਰਕੇ 5 ਲੱਖ ਰੁਜ਼ਗਾਰ ਜਿਹੜਾ ਉਹ ਪੰਜਾਬ 'ਚ ਪੈਦਾ ਹੋਇਆ। ਇਹੀ ਕਾਰਨ ਆ ਕਿ ਅੱਜ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ, ਸਾਰੇ ਕਾਲਜ ਜਿਹੜੇ ਨੇਗੇ, ਉਹਨਾਂ ਦੇ ਅੰਦਰ ਵਿਦਿਆਰਥੀਆਂ ਦੀ ਗਿਣਤੀ 'ਚ ਚੋਖਾ ਵਾਧਾ ਹੋਇਆਗਾ ਔਰ ਖਾਸ ਕਰਕੇ ਬਹੁਤ ਜਗ੍ਹਾ ਦੇ ਉੱਤੇ ਸਾਨੂੰ ਜਿਹੜੀਆਂ ਸੀਟਾਂ ਨੇਗੀਆਂ ਉਹ ਵਧਾਉਣੀਆਂ ਪਈਆਂ ਨੇ, ਚਾਹੇ ITI ਦੀ ਗੱਲ ਕਰ ਲਈਏ, ਚਾਹੇ ਯੂਨੀਵਰਸਿਟੀ ਦੀ ਗੱਲ ਕਰ ਲਈਏ। ਤਾਂ ਹੀ ਪੋਸੀਬਲ ਆ ਜੇ ਪੰਜਾਬ ਦੇ ਯੰਗਸਟਰ ਦਾ, ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਦਾ ਵਿਸ਼ਵਾਸ ਜਿਹੜਾ ਉਹ ਪੰਜਾਬ 'ਚ ਬਹਾਲ ਹੋਇਆਗਾ। ਇਸੇ ਤਰੀਕੇ, ਪਲੀਜ਼, ਇਸੇ ਤਰੀਕੇ ਪੰਜਾਬ ਦੇ ਅੰਦਰ ਜਿਹੜਾ ਨਸ਼ਿਆਂ ਦਾ ਕਹਿਰ ਅਕਾਲੀ ਦਲ ਬੀਜੇਪੀ ਨੇ ਬਰਸਾਇਆ ਸੀ, ਜੋ ਪੰਜਾਬ ਦੇ ਅੰਦਰ ਪੰਜਾਬ ਨੂੰ ਨਸ਼ਿਆਂ 'ਚ ਡੁਬੋਇਆ ਸੀ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦਾ ਕੰਮ ਅਕਾਲੀ ਦਲ ਬੀਜੇਪੀ ਨੇ ਕੀਤਾ ਸੀ, ਕਾਂਗਰਸ ਪਾਰਟੀ ਨੇ ਕੀਤਾ ਸੀ। ਉਹਦੇ ਖਿਲਾਫ ਇੱਕ ਵੱਡੀ ਜਿਹੜੀ ਆ ਮੁਹਿੰਮ ਪੰਜਾਬ ਦੇ ਵਿੱਚ ਚੱਲ ਰਹੀ ਆ, ਯੁੱਧ ਨਸ਼ਿਆਂ ਦੇ ਵਿਰੁੱਧ। ਬਿਲਕੁਲ ਅਸੀਂ ਵੱਡੇ ਵੱਡੇ ਨਸ਼ੇ ਦੇ ਤਸਕਰ, ਵੱਡੇ ਵੱਡੇ ਨਸ਼ੇ ਦੇ ਵਪਾਰੀ ਜਿਹੜੇ ਨੇਗੇ, ਅੱਜ ਉਹ ਜੇਲ੍ਹਾਂ ਦੀ ਹਵਾ ਖਾ ਰਹੇ ਨੇ। ਇਸੇ ਤਰ੍ਹਾਂ ਜਿਹੜਾ ਗੈਂਗਸਟਰਵਾਦ ਕਾਂਗਰਸ ਪਾਰਟੀ ਨੇ, ਜਿਹੜਾ ਗੈਂਗਸਟਰਵਾਦ ਅਕਾਲੀ ਦਲ ਤੇ ਬੀਜੇਪੀ ਨੇ ਪੰਜਾਬ 'ਚ ਪਾਲਿਆ ਸੀਗਾ, ਉਹਨੂੰ ਅਸੀਂ ਉਹਦੇ ਉੱਤੇ ਸਖਤ ਵਾਰ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਰ ਰਹੀ ਆ। ਬਿਲਕੁਲ ਪੰਜਾਬ ਨੂੰ ਗੈਂਗਸਟਰਵਾਦ ਮੁਕਤ ਬਣਾਵਾਂਗੇ, ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਪੰਜਾਬ ਨੂੰ ਹੱਸਦਾ ਖੇਡਦਾ ਪੰਜਾਬ ਬਣਾਵਾਂਗੇ।
ਚੀਮਾ ਸਾਹਿਬ, ਵਿਰੋਧੀ ਧਿਰ ਸਵਾਲ ਕਰ ਰਹੇ ਨੇ ਕਿ ਜਿਹੜੀ 1000-1000 ਰੁਪਏ ਮਹਿਲਾਵਾਂ ਨੂੰ ਦੇਣ ਦਾ ਵਾਅਦਾ ਕੀਤਾ ਗਿਆ, ਕੀ ਉਹ ਬਕਾਇਆ ਇਸ ਵਾਰ ਬਜਟ ਦੇ ਵਿੱਚ ਰੱਖਿਆ ਜਾਏਗਾ?
ਬਿਲਕੁਲ, ਅਸੀਂ ਚਾਰ ਗਰੰਟੀਆਂ ਜਿਹੜੀਆਂ ਨੇ ਹੁਣ ਤੱਕ ਪੂਰੀਆਂ ਕੀਤੀਆਂ ਨੇ। ਪੰਜਵੀਂ ਗਰੰਟੀ ਇੱਕ ਇਕੱਲੀ ਜਿਹੜੀ ਆ ਔਰਤਾਂ ਦੀ ਬਚੀ ਆ, ਸਾਡੇ ਮਾਨਯੋਗ ਸੀਐਮ ਸਾਹਿਬ ਨੇ ਅਨਾਉਂਸ ਕੀਤਾਗਾ। ਬਿਲਕੁਲ ਉਹ ਵੀ ਗਰੰਟੀ ਜਿਹੜੀ ਆ ਆਉਣ ਵਾਲੇ ਬਜਟ 'ਚ ਪੂਰੀ।
ਹਰਪਾਲ ਚੀਮਾ ਸਾਹਿਬ, ਤੁਹਾਡੇ ਹੈਲਥ ਬੀਮਾ ਜਿਹੜੀ ਸ਼ੁਰੂ ਕਰ ਰਹੇ ਹੋ ਤੁਸੀਂ, ਉਹਦੇ ਤੁਹਾਡੇ ਵਿਰੋਧੀ ਹੈਗੇ ਜਿਹੜਾ ਕਹਿ ਰਿਹਾ ਵੀ ਪੈਸਾ ਕਿੱਥੋਂ ਲਿਆਂਦਾ ਜਾਏਗਾ?
ਦੇਖੋ, ਬਿਲਕੁਲ ਜਦੋਂ ਅਸੀਂ 300 ਯੂਨਿਟ ਪ੍ਰਤੀ ਮਹੀਨਾ ਔਰ 600 ਯੂਨਿਟ 2 ਮਹੀਨਿਆਂ ਦਾ ਮਾਫ ਕੀਤਾ ਸੀ, ਉਸ ਸਮੇਂ ਵੀ ਜਿਹੜੇ ਵਿਰੋਧੀ ਸੀ ਇਹੀ ਗੱਲ ਕਹਿੰਦੇ ਸੀ ਪੈਸਾ ਕਿੱਥੋਂ ਆਊਗਾ। ਅੱਜ ਪੰਜਾਬ ਦੇ ਮੈਂ ਖਜ਼ਾਨੇ ਦਾ ਜ਼ਿਕਰ ਜਦੋਂ ਮੈਂ ਭਾਸ਼ਣ ਦੇ ਰਿਹਾ ਸੀ ਕੀਤਾਗਾ ਕਿ ਕਿੰਨੇ ਪੈਸੇ ਜਿਹੜੇ ਨੇ, ਮੈਂ ਕੱਲਾ ਕੱਲਾ ਅੰਕੜਾ ਦਿੱਤਾਗਾ ਕਿੱਥੋਂ ਪੈਸੇ ਆ ਰਹੇ ਨੇਗੇ। ਇਹ ਪੈਸਾ ਜਿਹੜਾ ਪਹਿਲਾਂ ਰਾਸਤੇ 'ਚ ਲੁੱਟ ਲੈਂਦੇ ਸੀਗੇ, ਅਸੀਂ ਕੱਲਾ ਕੱਲਾ ਪੈਸਾ ਜਿਹੜਾ ਉਹ ਖਜ਼ਾਨੇ 'ਚ ਲੈ ਕੇ ਆ ਰਹੇ ਹਾਂ। ਇਹੀ ਕਾਰਨ ਆ ਇਹ ਜਿਹੜੀ ਯੋਜਨਾ ਇਹ ਵੀ ਸਫਲ ਹੋਊਗੀ। ਮੇਰਾ ਇਹ ਇੱਥੋਂ ਪਤਾ ਲੱਗਦਾਗਾ, ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਾਂ ਅਕਾਲੀ ਦਲ ਬੀਜੇਪੀ ਵਾਲੇ ਨਹੀਂ ਚਾਹੁੰਦੇ ਕਿ ਪੰਜਾਬ ਦੇ ਗਰੀਬ ਲੋਕਾਂ ਦਾ ਇਲਾਜ ਹੋਵੇ, ਇਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਅੰਦਰ ਮਿਆਰੀ ਸਿੱਖਿਆ ਹੋਵੇ, ਇਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਅੰਦਰ ਨੌਕਰੀਆਂ ਮਿਲਣ। ਇਸੇ ਗੱਲ ਕਰਕੇ ਹਰ ਚੀਜ਼ ਦਾ ਵਿਰੋਧ ਕਰਦੇ ਨੇ। ਅਸੀਂ ਕਰਕੇ ਦਿਖਾਵਾਂਗੇ ਔਰ ਕਰਾਂਗੇ।
ਸਿਹਤ ਬੀਮਾ ਯੋਜਨਾ ਵਿੱਚ ਆਮ ਆਦਮੀ ਪਾਰਟੀ ਵਾਲੇ ਪਰਚੇ ਕਿਉਂ ਦੇਣਗੇ?
ਬਿਲਕੁਲ, ਜਿਹੜਾ ਵੀ ਵਿਅਕਤੀ ਲਾਅ ਐਂਡ ਆਰਡਰ ਨੂੰ ਤੋੜਨ ਦੀ ਕੋਸ਼ਿਸ਼ ਕਰੂਗਾ, ਉਹਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਊਗਾ। ਬਿਲਕੁਲ, ਜਿਹੜਾ ਵੀ ਕਿਤੇ ਦੋਸ਼ੀ ਆ, ਉਹਦੇ ਖਿਲਾਫ 24 ਘੰਟਿਆਂ 'ਚ ਅਸੀਂ ਕਾਰਵਾਈ ਕਰਾਂਗੇ।
ਵਾਲੇ ਪਰਚੇ ਕਿਉਂ ਦੇਣਗੇ?